ਸਿਲਵਰ ਆਪਣਾ ਤਕਰੀਬਨ ਕੋਈ 1.5 ਲੱਖ ਡਾਊਨ ਹੋ ਗਿਆ।
ਪਹਿਲਾਂ ਸਸਤਾ ਸੀ ਸੋਨਾ, ਪਰ ਇੱਕਦਮ ਸਪਾਈਕ ਕਰ ਗਿਆ ਔਰ ਅਰਾਊਂਡ 192 ਤੱਕ ਪਹੁੰਚ ਗਿਆ। ਉਸ ਸਮੇਂ ਵੀ ਬਾਇੰਗ ਹੋ ਰਹੀ ਸੀ।
ਮੇਰਾ ਮੂਡ ਅਪਸੈਟ ਹੋਇਆ, ਕਿਸੇ ਨੇ ਆਪਣਾ ਪ੍ਰੋਫਿਟ ਬੁੱਕ ਨਹੀਂ ਕੀਤਾ। ਰੋਜ਼ ਹੀ ਧਨਤੇਰਸ ਵਾਲਾ ਮਾਹੌਲ ਸੀ, ਬਹੁਤ ਗੋਲਡ ਸੇਲ ਹੋਇਆ, ਬਹੁਤ ਸਿਲਵਰ ਸੇਲ ਹੋਇਆ। ਪਰ ਹੁਣ ਥੋੜੇ ਫੋਨ ਹਲੇ ਵੀ ਆ ਰਹੇ, ਪਰ ਹੁਣ ਸਭ ਟੈਨਸ਼ਨ 'ਚ ਹੈ। 50 ਲੱਖ ਦੇ ਨਾਲ 70 ਲੱਖ ਪ੍ਰੋਫਿਟ ਹੋ ਰਿਹਾ ਸੀ, ਜਾਂ 5 ਲੱਖ ਨਾਲ 7 ਲੱਖ ਪ੍ਰੋਫਿਟ ਹੋ ਰਿਹਾ ਸੀ, ਜਾਂ 50,000 ਨਾਲ 70,000 ਪ੍ਰੋਫਿਟ ਹੋ ਰਿਹਾ ਸੀ, ਉਹਨਾਂ ਨੇ ਪ੍ਰੋਫਿਟ ਬੁੱਕ ਨਹੀਂ ਕੀਤਾ ਆਪਣਾ।
ਤੁਹਾਡੀ ਪ੍ਰੈਡਿਕਸ਼ਨ ਕੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਮਾਰਕੀਟ ਕਿਵੇਂ ਰਹੇਗੀ?
ਦੇਖੋ, ਲੌਂਗ ਟਾਈਮ ਤਾਂ ਮਾਰਕੀਟ ਠੀਕ ਰਹੇਗੀ, ਸ਼ਾਰਟ ਟਰਮ 'ਚ ਨਹੀਂ ਪਤਾ ਕਿਹਾ ਦਾ, ਕੁਝ ਨਹੀਂ ਕਿਹਾ ਜਾ ਸਕਦਾ। ਡਾਊਨ ਵੀ ਆ ਸਕਦੀ ਹੈ, ਅਪ ਵੀ ਜਾ ਸਕਦੀ, ਡਾਊਨ ਵੀ ਆ ਸਕਦੀ।
ਜਿੱਦਾਂ ਹੁਣ ਆਪਾਂ ਕਹੀਏ ਕਿ ਜੇ ਇਨਵੈਸਟਮੈਂਟ ਪਰਪਸ ਨਾਲ ਦੇਖਿਆ ਜਾਵੇ ਤੇ ਚਾਂਦੀ ਬੈਟਰ ਹੈ ਕਿ ਗੋਲਡ ਬੈਟਰ ਹੈ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab TV, ਮੈਂ ਜਤਿੰਦਰ ਸਿੰਘ ਖਹਿਰਾ। ਗੋਲਡ ਜਿਹੜਾ ਆ ਉਹ ਇੱਕ ਬੜੀ ਵਧੀਆ ਕਮੋਡਿਟੀ ਹੈ, ਪਰ ਪਿਛਲੇ ਲੰਬੇ ਸਮੇਂ ਤੋਂ ਜਿਹੜਾ ਲਗਾਤਾਰ ਪ੍ਰਾਈਸ ਜਿਹੜੇ ਆ ਉੱਪਰ ਜਾ ਰਹੇ ਸੀਗੇ, ਥੋੜੇ ਜਿਹੇ ਘਟੇ ਆ ਔਰ ਉਸ ਤੋਂ ਬਾਅਦ ਹੁਣ ਮਾਰਕੀਟ ਦਾ ਕੀ ਹਾਲ ਆ, ਗੋਲਡ ਮਾਰਕੀਟ ਦਾ ਕੀ ਹਾਲ ਆ, ਗੋਲਡ ਦਾ ਕੀ ਸੀਨ ਹੈ, ਲੋਕ ਆ ਰਹੇ ਨੇ ਜਾਂ ਕਿਵੇਂ ਆ? ਮੈਂ ਇੱਥੇ ਸਰਾਫਾ ਬਾਜ਼ਾਰ ਜਲੰਧਰ ਦੇ ਵਿੱਚ ਮੇਰੇ ਨਾਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਪਹਿਲਾਂ ਤੇ ਆਪਣਾ ਨਾਮ ਦੱਸ ਦਿਓ, ਕੀ ਹੈ?
ਮੇਰਾ ਨਾਮ ਸਚਿਨ ਚੌਹਾਨ ਹੈ।
ਸਚਿਨ ਜੀ, ਮਾਰਕੀਟ ਦਾ ਕੀ ਹਾਲ ਹੈ, ਮਾਰਕੀਟ ਕਿਵੇਂ ਚੱਲ ਰਹੀ ਹੈ?
ਸਰ, ਮਾਰਕੀਟ ਤੇ ਬਹੁਤ ਵਧੀਆ ਸੀ, ਰੋਜ਼ ਹੀ ਧਨਤੇਰਸ ਵਾਲਾ ਮਾਹੌਲ ਸੀ, ਬਹੁਤ ਗੋਲਡ ਸੇਲ ਹੋਇਆ, ਬਹੁਤ ਸਿਲਵਰ ਸੇਲ ਹੋਇਆ। ਪਰ ਹੁਣ ਥੋੜੇ ਫੋਨ ਹਲੇ ਵੀ ਆ ਰਹੇ, ਪਰ ਹੁਣ ਸਭ ਟੈਨਸ਼ਨ 'ਚ ਹੈ ਕਿ ਸਿਲਵਰ ਡਾਊਨ ਹੋ ਰਹੀ, ਅਪ ਕਦੋਂ ਹੋਏਗੀ, ਅਪ ਹੋਏਗੀ ਕਿ ਨਹੀਂ ਹੋਏਗੀ।
ਸਹੀ ਹੈ।
ਇਹ ਸਭ ਦਾ ਇੱਕੋ ਹੀ ਕੁਐਸਚਨ ਹੈਗਾ ਇਸ ਸਮੇਂ।
ਅੱਛਾ, ਜਦੋਂ ਮਤਲਬ ਆਪਾਂ ਕਹੀਏ ਕਿ ਪਹਿਲਾਂ ਸਸਤਾ ਸੀ ਸੋਨਾ, ਪਰ ਇੱਕਦਮ ਸਪਾਈਕ ਕਰ ਗਿਆ ਔਰ ਅਰਾਊਂਡ 192 ਤੱਕ ਪਹੁੰਚ ਗਿਆ, ਉਸ ਸਮੇਂ ਵੀ ਬਾਇੰਗ ਹੋ ਰਹੀ ਸੀ?
ਸਰ, ਉਸ ਟਾਈਮ ਬਹੁਤ ਜ਼ਿਆਦਾ ਬਾਇੰਗ ਹੋਈ ਹੈ, ਪਰ ਦਿੱਕਤ ਜਿਹੜੀ ਮੈਨੂੰ ਮੇਰਾ ਮੂਡ ਅਪਸੈਟ ਹੋਇਆ, ਕਿਸੇ ਨੇ ਆਪਣਾ ਪ੍ਰੋਫਿਟ ਬੁੱਕ ਨਹੀਂ ਕੀਤਾ। ਸਭ ਕਹਿ ਰਹੇ ਸੀ ਕਿ 5 ਲੱਖ ਜਾਣਾ ਹੈ, 6 ਲੱਖ ਜਾਣਾ। ਆਪਾਂ ਸਭ ਨੂੰ ਕਹਿ ਰਹੇ ਸੀ ਕਿ ਹਲੇ ਰੁਕ ਜਾਓ, ਆਪਣਾ ਪ੍ਰੋਫਿਟ ਬੁੱਕ ਕਰੋ। ਬਹੁਤ ਘੱਟ ਲੋਕ ਹੈ, 1% ਜਿਹਨਾਂ ਆਪਣਾ ਪ੍ਰੋਫਿਟ ਬੁੱਕ ਕੀਤਾ ਹੈਗਾ।
ਅੱਛਾ, ਮਾੜਾ ਦੱਸ ਦਿਓ ਪ੍ਰੋਫਿਟ ਬੁੱਕ ਹੁੰਦਾ ਕੀ ਆ?
ਸਰ, ਜਿਸ ਤਰ੍ਹਾਂ ਜਿਸ ਨੇ 1.5 ਲੱਖ ਤੇ ਗੋਲਡ ਬਾਈ ਕੀਤਾ ਸੀ, ਉਹ ਸਿਲਵਰ ਬਾਈ ਕੀਤੀ ਸੀ, 4,20,000 ਹੋਣ ਤੇ ਵੀ ਉਹ ਆਪਣਾ ਸਿਲਵਰ ਸੈੱਲ ਨਹੀਂ ਕਰ ਰਹੇ ਸੀ। ਮੀਨਿੰਗਸ ਕਿ ਜਿਹਨੂੰ 50 ਲੱਖ ਦੇ ਨਾਲ 70 ਲੱਖ ਪ੍ਰੋਫਿਟ ਹੋ ਰਿਹਾ ਸੀ, ਜਾਂ 5 ਲੱਖ ਨਾਲ 7 ਲੱਖ ਪ੍ਰੋਫਿਟ ਹੋ ਰਿਹਾ ਸੀ, ਜਾਂ 50,000 ਨਾਲ 70,000 ਪ੍ਰੋਫਿਟ ਹੋ ਰਿਹਾ ਸੀ, ਉਹਨਾਂ ਨੇ ਪ੍ਰੋਫਿਟ ਬੁੱਕ ਨਹੀਂ ਕੀਤਾ ਆਪਣਾ।
ਸਹੀ ਹੈ, ਮਤਲਬ ਉਹਨਾਂ ਨੇ ਵੇਚਿਆ ਨਹੀਂ ਹੈਗਾ।
ਤਾਂ ਹੁਣ ਸਭ ਵੇਚਣ ਦੀ ਕਹਿ ਰਹੇ ਆ, ਤੇ ਹੁਣ ਮਾਰਕੀਟ 'ਚ ਇੰਨੀ ਜਲਦੀ ਵਿਕ ਵੀ ਨਹੀਂ ਰਿਹਾ।
ਸਹੀ ਹੈ, ਠੀਕ ਹੈ। ਹੁਣ ਤੁਹਾਨੂੰ ਕੀ ਲੱਗਦਾ, ਕੀ ਪ੍ਰੈਡਿਕਸ਼ਨ ਆ ਮਾਰਕੀਟ ਦੀ ਵੀ ਇਹ ਅਪ ਰਹੇਗਾ, ਡਾਊਨ ਰਹੇਗਾ?
Sir, gold silver life time up ਹੀ ਜਾਣਾ ਹੈਗਾ, ਪਰ ਇਹਨੂੰ ਕਮ ਸੇ ਕਮ 6 ਮੰਥ ਲੱਗਣਗੇ।
ਸਹੀ ਹੈ। ਇਹ ਇੱਥੇ ਸਟੇਬਲ ਰਹੇਗਾ? ਅੱਜ ਦਾ ਰੇਟ ਕੀ ਹੈ?
ਨਹੀਂ, ਅਪ ਡਾਊਨ ਹੋਏਗਾ। ਅੱਜ ਫਿਰ ਥੋੜਾ ਜਿਹਾ ਡਾਊਨ ਹੋਣ ਤੋਂ ਬਾਅਦ ਥੋੜਾ ਜਿਹਾ ਅਪ ਹੋਇਆ, 2-3 ਹਜ਼ਾਰ ਫਿਰ ਦੁਬਾਰਾ ਤੋਂ ਅਪ ਹੋਇਆ ਹੈ, ਬਾਕੀ ਟਾਈਮ ਲੱਗੇਗਾ।
ਸਹੀ ਹੈ, ਸਹੀ। ਅੱਜ ਦਾ ਰੇਟ ਜੇ ਪੁੱਛਿਆ ਜਾਵੇ ਕੀ ਆ?
ਅੱਜ 52 ਹੈਗਾ ਗੋਲਡ ਦਾ ਤੇ ਸਿਲਵਰ ਤਕਰੀਬਨ 250।
150 ਹੈ ਗੋਲਡ ਦਾ?
ਗੋਲਡ ਦਾ, 250 ਸਿਲਵਰ ਦਾ।
250 ਸੋ ਸਿਲਵਰ ਦਾ। 1 ਕਿਲੋ ਹੈ ਨਾ ਮਤਲਬ?
ਜੀ।
ਮਤਲਬ ਸਿਲਵਰ ਫਿਰ ਡਾਊਨ ਚਲਾ ਗਿਆ।
ਸਿਲਵਰ ਆਪਣਾ ਤਕਰੀਬਨ ਕੋਈ 1.5 ਲੱਖ ਡਾਊਨ ਹੋ ਗਿਆ।
1.5 ਲੱਖ ਡਾਊਨ ਹੋ ਗਿਆ। ਤੇ ਜੇ ਗੋਲਡ?
ਗੋਲਡ ਤਕਰੀਬਨ 50,000।
50,000 ਥੱਲੇ ਆ ਗਿਆ, ਸਹੀ ਹੈ। ਤੇ ਇਹ ਹੁਣ ਮਾਰਕੀਟ ਕਿੱਦਾਂ ਸਟੇ ਰਹੇਗੀ ਜਾਂ ਕਿੱਦਾਂ?
ਮਾਰਕੀਟ ਸਟੇ ਕਦੇ ਵੀ ਨਹੀਂ ਰਹਿ ਸਕਦੀ ਹੈਗੀ, ਥੋੜਾ ਬਹੁਤਾ ਅਪ ਐਂਡ ਡਾਊਨ ਹੁੰਦਾ ਰਹੇਗਾ।
ਸਹੀ ਹੈ, ਮਤਲਬ ਇਹ ਥੋੜਾ ਬਹੁਤਾ ਹੀ ਹੋਏਗਾ ਹੁਣ ਥੋੜੇ ਦਿਨਾਂ ਲਈ ਜਿਹੜੇ ਤੁਹਾਨੂੰ।
ਨਹੀਂ, ਕੁਝ ਕਹਿ ਨਹੀਂ ਸਕਦੇ ਕਿ ਜਿੱਦਾਂ ਅਮਰੀਕਾ ਈਰਾਨ ਦੀ ਲੜਾਈ ਹੈ, ਅਗਰ ਫਾਈਟ ਲੱਗੇਗੀ, ਚਾਹੇ 2-4 ਦਿਨ ਬਾਅਦ ਸੋਨਾ ਆਪਣੀ ਉਹੀ ਜਗ੍ਹਾ ਤੇ ਪਹੁੰਚ ਜਾਏਗਾ, ਅਗਰ ਲੜਾਈ ਲੱਗ ਜਾਂਦੀ ਤਾਂ। ਜੀ।
ਸਹੀ ਹੈ। ਤੁਸੀਂ ਕੀ ਐਡਵਾਈਸ ਕਰੋਗੇ ਜਿਹੜੇ ਸਿੰਪਲ ਬਾਇਰ ਨੇ?
ਜਿਨ੍ਹਾਂ ਨੇ ਗੋਲਡ ਸਿਲਵਰ ਬਾਈ ਕੀਤਾ ਹੈਗਾ, ਇਹ ਰੇਟ ਆਪਣੀ ਜਗ੍ਹਾ 100% ਆਣਾ ਹੈਗਾ, ਤੁਸੀਂ ਟੈਨਸ਼ਨ ਨਾ ਪਾਓ।
ਸਹੀ ਹੈ।
ਹਾਂ।
ਠੀਕ ਹੈ, 100% ਉੱਥੇ ਆਣਾ ਦੁਬਾਰਾ ਤੇ?
ਵਾਪਸ ਆਣਾ ਹੀ ਆਣਾ, ਉਹਨੂੰ ਵੀ ਕ੍ਰੋਸ ਕਰਨਾ ਹੀ ਕਰਨਾ।
ਸਹੀ ਹੈ।
ਗੋਲਡ ਹਮੇਸ਼ਾ ਆਪਣੇ ਜਿਹੜਾ ਟਾਰਗੇਟ ਲਗਾਉਂਦਾ, ਉਹਨੂੰ ਕ੍ਰੋਸ ਕਰਦਾ ਹੀ ਕਰਦਾ ਹੈਗਾ।
ਮਤਲਬ ਹੁਣ 1,92,000 ਤੋਂ ਉੱਪਰ ਜਾਏਗਾ?
ਜਾਏਗਾ ਹੀ ਜਾਏਗਾ, 2 ਲੱਖ ਵੀ ਕ੍ਰੋਸ ਕਰੇਗਾ।
2 ਲੱਖ ਵੀ ਕ੍ਰਾਸ ਕਰੇਗਾ। ਸੋ ਜਿਨ੍ਹਾਂ ਨੇ ਹੁਣ ਗਹਿਣੇ ਗੁਣੇ ਬਣਾਉਣੇ ਆ ਤੇ ਉਹ ਥੋੜਾ ਜਿਹਾ ਡਾਊਨ ਆ ਤੇ ਹੁਣ ਬਣਾ ਸਕਦੇ ਫਿਰ?
ਸਰ, ਸਭ ਬਹੁਤ ਆ ਰਹੇ ਆ ਔਰ ਆਣਾ ਵੀ ਚਾਹੀਦਾ ਹੈਗਾ।
ਸਹੀ।
ਨਾਰਮਲੀ ਸਾਨੂੰ ਸਾਰੇ ਕਹਿੰਦੇ ਕਿ ਸੋਨਾ ਚਾਂਦੀ ਕਦੋਂ ਘਟੇਗਾ, ਅਸੀਂ ਬਣਵਾਉਣਾ ਹੈ। ਘਟਣ ਦੇ ਟਾਈਮ ਤੇ ਕੋਈ ਬਣਵਾਉਂਦਾ ਨਹੀਂ, ਸਭ ਸੇਲ ਕਰਨ ਆਉਂਦੇ ਆ ਔਰ ਵਧਣ ਦੇ ਟਾਈਮ ਤੇ ਬਣਵਾਉਣ ਆਉਂਦੇ ਆ।
ਸਹੀ ਹੈ।
ਇਸ ਟਾਈਮ ਗੋਲਡ ਬਾਇੰਗ ਕਰਨ ਦਾ ਸਭ ਤੋਂ ਅੱਛਾ ਟਾਈਮ ਹੈਗਾ।
ਠੀਕ ਹੈ।
ਹਾਂ।
ਅੱਛਾ, ਤੁਸੀਂ ਇਹ ਦੱਸਿਓ ਵੀ ਜਿਹਨੇ ਹੁਣ ਬਾਇੰਗ ਕਰਨੀ ਆ, ਉਹਨੂੰ ਕਿੰਨੇ ਟਾਈਮ ਦੇ ਵਿੱਚ ਬਾਏ ਕਰ ਲੈਣਾ ਚਾਹੀਦਾ ਹੈ?
ਮੇਰੇ ਖਿਆਲ ਨਾਲ ਅੱਜ ਹੀ ਆਉਣਾ ਚਾਹੀਦਾ ਉਹਨਾਂ ਨੂੰ ਬਾਇੰਗ ਕਰਨ ਵਾਸਤੇ, ਸਭ ਤੋਂ ਬੈਸਟ ਟਾਈਮ ਹੈਗਾ।
ਤੁਸੀਂ ਕਹਿੰਦੇ ਸੀ ਮੈਨੂੰ ਕਾਲਸ ਆ ਰਹੀਆਂ ਹਲੇ ਵੀ ਕਿਉਂਕਿ ਜਦੋਂ ਘਟ ਗਿਆ ਰੇਟ, ਉਹ ਕੀ ਕਾਲਸ ਆ?
ਜਿਨ੍ਹਾਂ ਨੂੰ ਨੁਕਸਾਨ ਹੋਇਆ ਹੈ।
ਜਿਨ੍ਹਾਂ ਨੇ ਪਹਿਲਾਂ ਬੁੱਕ ਕੀਤਾ ਸੀ।
ਹਾਂ, ਜਿਨ੍ਹਾਂ ਨੇ ਹੁਣ 420 ਦਾ ਸਿਲਵਰ ਬਾਈ ਕੀਤੀ ਹੈ 1 ਲੱਖ ਦੀ, 1 ਕਿਲੋ 4,20,000 ਦੀ ਬਾਈ ਕੀਤੀ ਹੈ, ਅੱਜ ਨਾਲ 2,50,000 ਰਹਿ ਗਿਆ, ਤੇ ਉਹ ਤਾਂ ਕਾਲ ਕਰਨਗੇ ਹੀ।
ਉਹ ਕਹਿੰਦੇ ਵੀ ਸਸਤਾ ਦੇ ਦਿਓ।
ਜੀ।
ਠੀਕ ਹੈ।
ਸਾਡਾ ਰੇਟ ਕੈਂਸਲ ਕਰ ਦਿਓ ਜਾਂ ਕੁਝ ਹੋ ਸਕਦਾ, ਸਾਨੂੰ ਕੋਈ ਤਰੀਕਾ ਦੱਸੋ, ਸਾਡਾ ਲੋਸ ਬੁੱਕ ਹੋ ਜਾਏ, ਪਰ ਇਹਦਾ ਕੋਈ ਤਰੀਕਾ ਹੀ ਨਹੀਂ ਹੈਗਾ।
ਇਹਦਾ ਕੋਈ ਤਰੀਕਾ ਨਹੀਂ।
ਨਹੀਂ।
ਠੀਕ ਹੈ, ਇਹ ਇਮੀਡੀਏਟ ਹੈ ਵੀ ਜਦੋਂ ਤੁਸੀਂ ਲੈਣ ਗਏ ਮਾਰਕੀਟ।
ਤੁਸੀਂ ਇਹਨੂੰ ਵੇਟ ਹੀ ਕਰ ਸਕਦੇ ਹੈਗੇ ਹੋ।
ਠੀਕ ਹੈ। ਹਾਂ, ਸਹੀ ਹੈ। ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਔਰ ਉਮੀਦ ਹੈ ਵੀ ਤੁਸੀਂ ਜਿਹੜਾ ਇਹ ਇੰਟਰਵਿਊ ਦੇਖੋਗੇ ਤਾਂ ਗੋਲਡ ਜਿਹੜਾ ਆ ਉਹ ਬਾਏ ਕਰਨ ਦਾ ਇਹ ਰਾਈਟ ਟਾਈਮ ਹੈ ਔਰ ਮਾਰਕੀਟ ਜਿਹੜੀ ਪ੍ਰੈਡਿਕਸ਼ਨ ਹੈ, ਉਹ ਕਹਿੰਦੇ ਆ ਵੀ ਇਸ ਤੋਂ ਵੀ ਅਪ ਜਾਏਗਾ ਔਰ ਜੇ ਈਰਾਨ ਤੇ ਅਮਰੀਕਾ ਦੀ ਲੜਾਈ ਜਿਹੜੀ ਉਹ ਦੁਬਾਰਾ ਤੋਂ ਲੱਗਦੀ ਹੈ। ਅੱਛਾ, ਇਹਦਾ ਕੀ ਚੱਕਰ ਹੈ ਵੀ ਜੇ ਸ਼ੇਅਰ ਪ੍ਰਾਈਸ ਘਟਦੇ ਵੱਧਦੇ ਆ, ਫਿਰ ਕਿਵੇਂ ਆ?
ਜਦੋਂ ਡਾਲਰ ਦਾ ਰੇਟ ਅਪ ਹੁੰਦਾ ਹੈ ਤਾਂ ਗੋਲਡ ਵੀ ਅਪ ਹੁੰਦਾ ਹੈ। ਅਗਰ ਡਾਲਰ ਰੇਟ ਡਾਊਨ ਹੁੰਦਾ ਹੈ ਤਾਂ ਗੋਲਡ ਵੀ ਡਾਊਨ ਹੈ। ਬੜਾ ਸਿੰਪਲ ਲੌਜਿਕ।
ਸਿੰਪਲ ਲੌਜਿਕ ਹੈ, ਠੀਕ ਹੈ। ਤੇ ਹੁਣ ਮਤਲਬ ਮਾਰਕੀਟ ਜਿਹੜੀ ਆ ਉਹ ਕਿੰਨੇ ਦਿਨਾਂ ਲਈ, ਇੱਕ ਜਾਂਦੇ ਹੋਏ ਸਵਾਲ ਆ ਵੀ ਕਿੰਨੇ ਦਿਨ ਪ੍ਰੈਡਿਕਸ਼ਨ, ਤੁਹਾਡੀ ਕੀ ਪ੍ਰੈਡਿਕਸ਼ਨ ਕਹਿੰਦੀ ਆ ਵੀ ਕਿੰਨੇ ਦਿਨ ਡਾਊਨ ਰਹੂਗੀ, ਕਿੰਨੇ ਦਿਨ?
ਸਰ, ਮੇਰੇ ਹਿਸਾਬ ਨਾਲ 1 ਮੰਥ ਦੇ ਵਿੱਚ ਰੇਟ ਅਪ ਹੋ ਜਾਣਾ ਹੈਗਾ।
ਸਹੀ ਹੈ।
4 ਲੱਖ ਨਹੀਂ ਆਏਗਾ, ਪਰ ਆਪਣਾ 250 ਕ੍ਰੋਸ ਕਰ ਦੇਗਾ, ਇਹ ਦੁਬਾਰਾ ਤੋਂ 353 ਦੇ ਆਸ-ਪਾਸ ਆ ਜਾਏਗਾ।
ਸਹੀ ਹੈ।
ਠੀਕ ਹੈ ਜੀ, ਰਾਈਟ ਸਮਾਂ ਆ, ਕਹਿੰਦੇ ਵੀ ਮੰਥ ਦੇ ਅੰਦਰ ਅੰਦਰ ਜਾਂ ਮਹੀਨੇ ਦੇ ਅੰਦਰ ਇਹ ਸਭ ਕੁਝ ਹੋ ਸਕਦਾ। ਤੁਸੀਂ ਦੇਖ ਲਿਓ ਵੀ ਤੁਸੀਂ ਕਦੋਂ ਤੇ ਕਿਸ ਤਰੀਕੇ ਦੇ ਨਾਲ ਜਿਹੜਾ ਗੋਲਡ ਹੈ ਉਸ ਨੂੰ ਬਾਏ ਕਰਨਾ ਹੈ। ਜਲੰਧਰ ਦਾ ਸਰਾਫਾ ਬਾਜ਼ਾਰ ਹੈ, ਮੈਂ ਤੇ ਮੇਰਾ ਸਹਿਯੋਗੀ ਮਾਰਕੀਟ ਦਾ ਐਨਾਲਿਸਿਸ ਕਰ ਰਹੇ ਹਾਂ ਕਿ ਥੋੜਾ ਜਿਹਾ ਰੇਟ ਡਾਊਨ ਹੋਇਆ ਤੇ ਉਸ ਤੋਂ ਬਾਅਦ ਦੇ ਕੀ ਹਾਲ ਹੈ। ਇਸ ਸਰਾਫਾ ਬਾਜ਼ਾਰ ਜਿਹੜੀ ਐਸੋਸੀਏਸ਼ਨ ਹੈ ਗੋਲਡ ਮਾਰਕੀਟ ਵਾਲੀ, ਉਹਦੇ ਜਿਹੜੇ ਪ੍ਰਧਾਨ ਨੇ ਨਰੇਸ਼ ਜੀ ਮੇਰੇ ਨਾਲ ਨੇ। ਨਰੇਸ਼ ਜੀ, ਕੀ ਹਾਲ ਚਾਲ ਹੈ?
ਬਸ ਠੀਕ ਹੈ ਜੀ, ਬਹੁਤ ਵਧੀਆ ਸਰ।
ਅੱਛਾ, ਜਦੋਂ ਆਪਾਂ ਕਰਦੇ ਵੀ ਹੁਣ ਮਾਰਕੀਟ ਜਿਹੜੀ ਹੈ ਉਹਦਾ ਕੀ ਹਾਲ ਹੈ, ਪਹਿਲਾਂ ਤਾਂ ਇਹ ਦੱਸੋ।
ਮਾਰਕੀਟ ਇਸ ਵੇਲੇ ਸਲੋ ਹੈ ਕਾਫੀ, ਕਿਉਂਕਿ ਰੇਟ ਕਾਫੀ ਡਾਊਨ ਆਇਆ। ਰੇਟ ਜਦੋਂ ਤੇਜ਼ ਸੀ ਮਾਰਕੀਟ, ਉਸ ਵੇਲੇ ਕਸਟਮਰ ਸੀਗਾ, ਹੁਣ ਕਸਟਮਰ ਘਟ ਗਿਆ।
ਅੱਛਾ, ਇਹ ਕੀ ਲੌਜੀਕ ਆ ਵੀ ਜਦੋਂ
ਇਹ ਲੌਜੀਕ ਇਹ ਹੈ ਕਿ ਉਹ ਦੇਖਦੇ ਕਿ ਸ਼ਾਇਦ ਮਾਰਕੀਟ ਹੋਰ ਡਾਊਨ ਆ ਗਈ, ਫਿਰ ਲਈਏ, ਹਜੇ ਇਨਵੈਸਟ ਨਾ ਕਰੀਏ।
ਤੇ
ਜਦੋਂ ਮਾਰਕੀਟ ਜਦੋਂ ਤੇਜ਼ ਹੁੰਦੀ ਨਾ, ਉਸ ਵੇਲੇ ਕਸਟਮਰ ਜ਼ਿਆਦਾ ਨਿਕਲਦਾ, ਤੇ ਜਦੋਂ ਮਾਰਕੀਟ ਡਾਊਨ ਆਉਂਦੀ ਹੈ, ਫਿਰ ਕਸਟਮਰ ਰੁਕ ਜਾਂਦਾ।
ਸਹੀ ਹੈ। ਤੇ ਅਸੀਂ ਤਾਂ ਸ਼ਾਇਦ ਇਹ ਸੋਚਦੇ ਵੀ ਜਦੋਂ ਮਾਰਕੀਟ ਤੇਜ਼ ਹੁੰਦੀ ਹੈ ਉਦੋਂ ਲੋਕੀ ਘੱਟ ਬਾਏ ਕਰਦੇ ਆ।
ਨਹੀਂ ਨਹੀਂ ਨਹੀਂ, ਬਾਈ ਕਰਦੇ ਜੀ। ਜਦੋਂ ਘੱਟ ਹੁੰਦੀ ਹੈ ਨਾ, ਡਾਊਨ ਆਉਂਦੀ, ਇੱਕਦਮ ਅਪ ਟੌਪ ਤੇ ਜਾ ਕੇ ਨੀਚੇ ਆਉਂਦੀ ਹੈ ਨਾ, ਫਿਰ ਕਸਟਮਰ ਰੁਕ ਜਾਂਦਾ, ਫਿਰ ਗਾਹਕੀ ਥੋੜੀ ਘੱਟ ਜਾਂਦੀ ਹੈ।
ਫਿਰ ਗਾਹਕੀ ਘੱਟ ਜਾਂਦੀ।
ਫਿਰ ਜਦੋਂ 2-4 ਦਿਨ ਬਾਅਦ ਸਟੇਬਲ ਹੋ ਜਾਂਦੀ ਮਾਰਕੀਟ, ਫਿਰ ਗਾਹਕੀ ਨਿਕਲ ਜਾਂਦੀ ਹੈ।
ਸਹੀ ਹੈ। ਤੇ ਜੇ ਨਰੇਸ਼ ਜੀ, ਅੱਜ ਦਾ ਰੇਟ ਆਪਾਂ ਦੇਖੀਏ ਵੀ ਕਿੰਨਾ ਕੁ ਹੈ ਜਾਂ ਕਿਸ
ਇਹ ਅੱਜ ਦਾ ਰੇਟ ਹੈ 1,53,000 ਰੁਪਏ ਪਰ 10 ਗ੍ਰਾਮ।
ਸੋਨੇ ਦਾ, ਠੀਕ ਹੈ।
ਹਾਂਜੀ ਹਾਂਜੀ।
ਤੇ ਚਾਂਦੀ?
ਚਾਂਦੀ ਦਾ ਕੋਈ 2,60,000 ਰੁਪਏ ਕਿਲੋ।
ਸਹੀ ਹੈ, ਠੀਕ ਹੈ। ਅੱਛਾ, ਇੱਕ ਇਹ ਵੀ ਹੁੰਦਾ ਵੀ ਜਿੱਦਾਂ ਹੁਣ ਮਾਰਕੀਟ ਹੈ, ਆਪਾਂ ਕਹਿੰਦੇ ਮਾੜੀ ਅਪ ਗਈ ਮਾਰਕੀਟ, ਤੁਹਾਡੀ ਪ੍ਰੈਡਿਕਸ਼ਨ ਕੀ ਆ ਆਉਣ ਵਾਲੇ ਦਿਨਾਂ ਦੇ ਵਿੱਚ ਕਿ ਮਾਰਕੀਟ ਕਿਵੇਂ ਰਹੇਗੀ?
ਦੇਖੋ, ਲੌਂਗ ਟਾਈਮ ਤਾਂ ਮਾਰਕੀਟ ਠੀਕ ਰਹੇਗੀ, ਸ਼ਾਰਟ ਟਰਮ 'ਚ ਨਹੀਂ ਪਤਾ ਕਿਹਾ ਦਾ, ਕੁਝ ਨਹੀਂ ਕਿਹਾ ਜਾ ਸਕਦਾ। ਡਾਊਨ ਵੀ ਆ ਸਕਦੀ ਹੈ, ਅਪ ਵੀ ਜਾ ਸਕਦੀ, ਡਾਊਨ ਵੀ ਆ ਸਕਦੀ। ਲੌਂਗ ਟਾਈਮ ਦੇ ਵਿੱਚ 2 ਸਾਲ 3 ਸਾਲ ਬਾਅਦ ਮਾਰਕੀਟ ਸੋਨੇ ਦੀ ਠੀਕ ਰਹੇਗੀ।
ਠੀਕ ਹੈ। ਸਟੇਬਲ, ਹੁਣ ਸਟੇਬਲ ਮਾਰਕੀਟ ਕਦੋਂ ਹੋ ਸਕਦੀ ਹੈ?
ਸਟੇਬਲ 2-4 ਦਿਨ ਹੋਈ ਨਹੀਂ ਠੀਕ, 2-4 ਦਿਨ ਠੀਕ ਹੋ ਜਾਏਗੀ ਮਾਰਕੀਟ।
ਠੀਕ ਹੈ,
ਜਦੋਂ ਸੋਨੇ ਦਾ ਭਾਅ ਟਿਕ ਗਿਆ, ਜ਼ਿਆਦਾ ਅਪ ਡਾਊਨ ਨਹੀਂ ਗਿਆ, ਤੇ ਉਹ ਸਟੇਬਲ ਹੋ ਜਾਂਦੀ ਹੈ।
ਸਹੀ ਹੈ। ਤੁਹਾਨੂੰ ਕੀ ਲੱਗਦਾ ਕਿ ਹੁਣ ਅਪ ਜਾਏਗਾ ਫਿਰ ਦੁਬਾਰਾ?
ਜਾ ਸਕਦਾ ਅਪ ਸੋਨਾ, ਸੋਨਾ ਅਪ ਜਾ ਸਕਦਾ, ਕਾਫੀ ਡਾਊਨ ਆ ਗਿਆ ਸੋਨਾ, ਕੋਈ ਤਕਰੀਬਨ 185 ਤੋਂ 153 ਆ ਗਿਆ, 1,85,000 ਤੋਂ 1,53,000 ਰੁਪਏ ਆ ਗਿਆ।
ਸਹੀ ਹੈ ਜੀ,
ਤੋ ਇਸ ਕਰਕੇ ਥੋੜ੍ਹਾ ਜਿਹਾ ਸਟੇਬਲ ਹੋ ਜਾਏਗਾ ਤੇ ਥੋੜ੍ਹਾ ਜਿਹਾ ਕਸਟਮਰ ਨਿਕਲ ਆਉਂਦਾ, ਕਦੇ ਹੋਰ ਤਾਂ ਡਾਊਨ ਹੋਣਾ ਨਹੀਂ, ਹੁਣ ਲੈ ਲਓ। ਇਸ ਕਰਕੇ ਜਿਹੜਾ ਗੱਲ।
ਸਹੀ ਹੈ, ਠੀਕ ਹੈ। ਗੋਲਡ ਬਾਇੰਗ ਕਰਨ ਦਾ ਇਹ ਰਾਈਟ ਟਾਈਮ ਆ ਗੋਲਡ ਖਰੀਦਣ ਦਾ?
ਦੇਖੋ, ਜਿਹਦੇ ਕੋਲ ਹੈਗਾ ਸਪੇਅਰ ਮਨੀ ਹੈਗੀ, ਉਹਦੇ ਵਾਸਤੇ ਠੀਕ ਹੈ। ਜਿਹਦੇ ਵਾਸਤੇ ਹੈ ਸਪੇਅਰ ਪੈਸਾ ਹੈਗਾ ਵੀ ਚਲੋ ਲੈ ਲਓ। ਵੈਸੇ ਤਾਂ ਹਮੇਸ਼ਾ ਹੀ ਠੀਕ ਹੈ, ਪਰ ਮਾਰਕੀਟ ਥੋੜ੍ਹੀ ਹਜੇ ਨਹੀਂ ਥੋੜ੍ਹੀ ਅਪ ਜਾਂਦੀ ਨਜ਼ਰ ਆਉਂਦੀ, ਲੌਂਗ ਟਾਈਮ ਜਾਏਗੀ। ਚਾਂਦੀ ਔਰ ਸੋਨਾ ਦੋਨੋਂ ਤੇਜ਼ ਜਾਣਗੇ।
ਠੀਕ ਹੈ। ਜਿੱਦਾਂ ਹੁਣ ਆਪਾਂ ਕਹੀਏ ਕਿ ਜੇ ਇਨਵੈਸਟਮੈਂਟ ਪਰਪਸ ਨਾਲ ਦੇਖਿਆ ਜਾਵੇ ਤੇ ਚਾਂਦੀ ਬੈਟਰ ਹੈ ਕਿ ਗੋਲਡ ਬੈਟਰ ਹੈ?
ਚਾਂਦੀ ਵੀ ਠੀਕ ਹੈ, ਜੋ ਕਰਦੇ ਇੰਡਸਟਰੀਅਲ ਯੂਜ਼ ਆਉਂਦੀ ਹੈ, ਇਹ ਹੈ ਉਹ ਹੈ, ਕਾਫੀ ਲੋਕ ਦੱਸ ਰਹੇ ਹੈ, ਕਾਫੀ ਜਗ੍ਹਾ ਯੂਜ਼ ਹੁੰਦੀ ਹੈ। ਕਿਸੇ ਵੇਲੇ ਐਲੂਮੀਨੀਅਮ ਹੁੰਦਾ ਸੀ, ਫਿਰ ਕਾਪਰ ਹੋ ਗਿਆ, ਹੁਣ ਚਾਂਦੀ ਯੂਜ਼ ਕਰਨ ਲੱਗ ਪਏ ਹੈ। ਇੰਡਸਟਰੀਅਲ ਪ੍ਰੋਡਕਟਸ ਵਿੱਚ ਕਾਫੀ ਚਾਂਦੀ ਲੱਗ ਰਹੀ ਹੈ, ਇਸ ਕਰਕੇ ਚਾਂਦੀ ਦਾ ਵੀ ਫਿਊਚਰ ਬ੍ਰਾਈਟ ਹੀ ਰਹੇਗਾ।
ਠੀਕ ਹੈ। ਇੱਕ ਜਿਹੜੀ ਤੁਸੀਂ ਸਲਾਹ ਦੇਣਾ ਚਾਹੋ ਜਿਹੜੇ ਤੁਹਾਨੂੰ ਇਸ ਸਮੇਂ ਦੇਖ ਰਹੇ ਆ, ਚਾਹੇ ਉਹ ਤੁਹਾਡੇ ਗਾਹਕ ਹੋਣ ਜਾਂ ਆਮ ਲੋਕ ਹੋਣ, ਵੀ ਸੋਨਾ ਲੈਣ ਜਾਂ ਵੇਚਣ ਸੰਬੰਧੀ।
ਮਤਲਬ?
ਜੇ ਮਤਲਬ ਵੀ ਤੁਹਾਡੇ ਕੋਲੇ ਵੀ ਇਹ ਸਮਾਂ ਸਹੀ ਹੈ ਵੀ ਜੇ ਤੁਸੀਂ ਵੇਚਣਾ ਵੀ ਹੈ, ਜਿਹਦੇ ਕੋਲੇ ਪਿਆ ਵੀ ਉਹ ਕਹਿੰਦਾ ਮੈਂ ਵੇਚ ਲਵਾਂ ਚਾਰ ਪੈਸੇ।
ਵੇਚਣ ਵੇਲੇ ਜਿਨ੍ਹਾਂ ਨੇ ਲਿੱਤਾ ਹੈ, ਲੋਕਾਂ ਨੇ ਉੱਚੇ ਭਾਅ ਦਾ ਲਿੱਤਾ ਹੈ, ਉਹ ਵੇਚਦੇ ਵੀ ਨਹੀਂ ਪਏ। ਉਹ ਕਹਿੰਦੇ ਮਾਰਕੀਟ ਵਧੇ ਤਾਂ ਫਿਰ ਵੇਚੀਏ।
ਸਹੀ ਹੈ।
ਤੇ ਜਿਹੜੇ ਜਿਹਨੇ ਲੈਣਾ ਉਹ ਰੁਕਿਆ, ਉਹ ਕਹਿੰਦਾ ਇੱਕ ਦੋ ਦਿਨ 4 ਦਿਨ ਦੇਖਦੇ ਆ, ਜੇ ਮਾਰਕੀਟ ਠੀਕ ਹੋਰ ਡਾਊਨ ਨਾ ਜਾਵੇ ਤਾਂ ਫਿਰ ਲੈ ਲਾਂਗੇ, ਫਿਰ ਉਹ ਲੈ ਲੈਂਦੇ ਆ।
ਠੀਕ ਹੈ ਜੀ।
ਇਹ ਚੱਕਰ ਹੈ।
ਬਹੁਤ ਸ਼ੁਕਰੀਆ ਸਾਡੇ ਨਾਲ ਗੱਲਬਾਤ ਕਰਨ ਲਈ।
Thank you ਜੀ, thank you.
Market analysis ਅਸੀਂ ਕਰ ਰਹੇ ਹਾਂ ਔਰ ਕਿਉਂਕਿ ਇਹ ਬਹੁਤ ਜ਼ਰੂਰੀ ਹੋ ਜਾਂਦਾ ਜਦੋਂ ਅਸੀਂ ਮਾਰਕੀਟ ਦੇ ਵਿੱਚ ਖੜੇ ਹਾਂ ਕਿ ਐਡਵਾਈਸ ਕੀ ਹੈ ਜਾਂ ਫਿਰ ਜਿਹੜੇ ਕੰਮ ਬਹੁਤ ਲੰਮੇ ਸਮੇਂ ਤੋਂ ਕਰ ਰਹੇ ਆ ਉਹ ਕੀ ਕਹਿ ਰਹੇ ਨੇ।